ਪਿਆਰੇ ਦੋਸਤੋ, ਤੁਹਾਡੇ ਚੰਗੇ ਭਵਿੱਖ ਦੀ ਕਾਮਨਾ ਕਰਦਾ ਹੋਇਆ ਪਹਿਲਾਂ ਵਾਂਗ ਅੱਜ ਫਿਰ ਤੁਹਾਡੇ ਰੂਬਰੂ ਹਾਂ ਇੱਕ ਪ੍ਰੇਰਨਾਦਾਇਕ ਕਹਾਣੀ ਨਾਲ ਆਪਣੀ ਗੱਲ ਸ਼ੁਰੂ ਕਰ ਰਿਹਾ। ਇੱਕ ਸੱਜਣ ਜਿਸ ਨੇ ਆਪਣੀ ਜ਼ਿੰਦਗੀ ਲੋਕਾਂ ਨੂੰ ਸਮਰਪਿਤ ਕੀਤੀ, ਉਹ ਸੱਜਣ ਜਿਸ ਨੇ ਆਪਣੇ ਚਰਿੱਤਰ ਤੇ ਕੋਈ ਦਾਗ ਨਹੀਂ ਲੱਗਣ ਦਿੱਤਾ, ਉਹ ਸੱਜਣ ਜੋ ਸਹਿਜ ਮਤੇ ਆਪਣੀ ਜ਼ਿੰਦਗੀ ਬਤੀਤ ਕਰ ਰਿਹਾ ਹੈ। ਇੱਕ ਵਾਰ ਉਸ ਨੂੰ ਕਿਸੇ ਇਕੱਠ ਵਿੱਚ ਜਾਣਾ ਪਿਆ। ਉਸ ਇਕੱਠ 'ਚ ਇੱਕ ਵਿਗੜਿਆ ਹੋਇਆ ਵਿਅਕਤੀ ਵੀ ਸ਼ਾਮਲ ਸੀ। ਉਹ ਭਲਾ ਪੁਰਸ਼ ਤਾਂ ਕੁਝ ਵੀ ਨਹੀਂ ਬੋਲਿਆ, ਕੋਈ ਖਾਸ ਗੱਲ ਵੀ ਨਹੀਂ ਹੋਈ, ਪਰ ਵਿਗੜੇ ਹੋਏ ਵਿਅਕਤੀ ਨੇ ਉਸ ਦੇ ਕਰੈਕਟਰ ਤੇ ਇਸ ਤਰੀਕੇ ਨਾਲ ਚਿੱਕੜ ਸੁੱਟਿਆ, ਇਸ ਤਰੀਕੇ ਨਾਲ ਉਹਨੂੰ ਜਲੀਲ ਕੀਤਾ ਕਿ ਉਹ ਪਰੇਸ਼ਾਨ ਹੋ ਗਿਆ। ਆਪਣੇ ਸੁਭਾਅ ਅਨੁਸਾਰ ਉਸ ਨੇ ਉਸ ਨੂੰ ਮੋੜਵਾਂ ਜਵਾਬ ਨਹੀਂ ਦਿੱਤਾ, ਪਰ 2 ਦਿਨ ਪਰੇਸ਼ਾਨ ਰਹਿਣ ਤੋਂ ਬਾਅਦ ਉਸਨੇ ਉਸ ਉੱਤੇ ਅਦਾਲਤ 'ਚ ਮੁਕੱਦਮਾ ਕਰ ਦਿੱਤਾ ਕਿ ਇਸ ਨੇ ਮੇਰੀ ਇੱਜ਼ਤ ਹਤਕ ਕੀਤੀ ਹੈ। ਇੱਜ਼ਤ ਹਤਕ ਦਾ ਦਾਅਵਾ ਕੋਰਟ ਵਿੱਚ ਚੱਲ ਪਿਆ। ਚਾਰ ਪੰਜ ਪੇਸ਼ੀਆਂ ਪਈਆਂ। ਉਸ ਤੋਂ ਬਾਅਦ ਇਹ ਸਿੱਧ ਹੋ ਗਿਆ ਕਿ ਉਸ ਵਿਅਕਤੀ ਨੇ, ਉਸ ਵਿਗੜੇ ਹੋਏ ਮਨੁੱਖ ਨੇ, ਉਸ ਘਟੀਆ ਸੋਚ ਵਾਲੇ ਵਿਅਕਤੀ ਨੇ ਉਸ ਭਲੇ ਪੁਰਸ਼ ਤੇ ਗਲਤ ਚਿੱਕੜ ਸੁੱਟਿਆ ਸੀ ਤੇ ਉਸ ਵਿਅਕਤੀ ਨੂੰ ਵੀ ਪਤਾ ਲੱਗ ਗਿਆ ਕਿ ਮੈਂ ਬੜੀ ਭਾਰੀ ਗਲਤੀ ਕੀਤੀ ਹੈ, ਮੈਂ ਇਸ ਸੱਜਣ ਨੂੰ ਇਸ ਤਰੀਕੇ ਨਾਲ ਨਹੀਂ ਸੀ ਬੋਲਣਾ ਚਾਹੀਦਾ। ਉਹ ਜੱਜ ਸਾਹਿਬ ਨੂੰ ਬੇਨਤੀ ਕਰਕੇ ਕਹਿ ਰਿਹਾ ਹੈ ਕਿ ਸਰ, ਮੇਰੇ ਕੋਲੋਂ ਭਾਰੀ ਗਲਤੀ ਹੋ ਗਈ, ਮੈਂ ਜਿਹੜੇ ਸ਼ਬਦ ਇਸ ਸੱਜਣ ਨੂੰ ਕਹੇ ਨੇ, ਉਸ ਦਾ ਮੈਨੂੰ ਪਛਤਾਵਾ ਹੈ ਤੇ ਮੈਂ ਮਾਫੀ ਮੰਗਦਾ ਹਾਂ। ਜੱਜ ਸਾਹਿਬ ਬੜੇ ਭਲੇ ਪੁਰਸ਼ ਸਨ, ਦੂਰਦ੍ਰਿਸ਼ਟੀ ਵਾਲੇ ਸਨ, ਉਸਾਰੂ ਸੋਚ ਸੀ। ਉਹਨਾਂ ਨੇ ਕਿਹਾ, ਠੀਕ ਹੈ, ਤੂੰ ਇਹ ਮਾਫੀ ਹੈ ਜਿਹੜੀ ਲਿਖ ਕੇ ਦੇ ਦੇ, ਲਿਖ ਕੇ ਮੇਰੇ ਤੋਂ ਗਲਤੀ ਹੋਈ ਹੈ।
ਉਸ ਵਿਅਕਤੀ ਨੇ ਖੁਸ਼ ਹੋ ਕੇ ਵੀ ਚਲੋ ਇੱਕ ਕਾਗਜ਼ ਤੇ ਲਿਖਣ ਦੇ ਨਾਲ ਮੈਨੂੰ ਮਾਫੀ ਮਿਲਦੀ ਹੈ, ਤੇ ਉਹਨੇ ਲਿਖਤਾ ਵੀ ਮੈਂ ਜਿਹੜਾ ਉਸ ਦਿਨ ਇਕੱਠ 'ਚ ਮੈਂ ਇਸ ਸੱਜਣ ਵਾਸਤੇ ਇਹਦੀ ਇੱਜ਼ਤ ਦੇ ਸ਼ਾਨ ਦੇ ਵਿਰੁੱਧ ਬੋਲਿਆ, ਉਸ ਦੇ ਲਈ ਮੈਨੂੰ ਪਛਤਾਵਾ ਹੈ ਤੇ ਮੈਂ ਮਾਫੀ ਮੰਗਦਾ ਹਾਂ। ਜੱਜ ਸਾਹਿਬ ਨੂੰ ਕਾਗਜ਼ ਫੜਾ ਦਿੱਤਾ। ਜੱਜ ਸਾਹਿਬ ਨੇ ਉਸੇ ਨੂੰ ਕਾਗਜ਼ ਵਾਪਸ ਕਰਕੇ ਕਹਿੰਦਾ, ਇਸ ਤਰੀਕੇ ਨਾਲ ਕਰ, ਇਹਨੂੰ ਘਰ ਤੱਕ ਜਿਹੜਾ ਕਾਗਜ਼ ਹੈ ਨਾ, ਬਰੀਕ ਬਰੀਕ ਟੁਕੜੇ ਕਰਕੇ ਘਰ ਤੱਕ ਜਾਂਦਿਆਂ ਜਾਂਦਿਆਂ ਰਾਹ ਦੇ ਵਿੱਚ ਇੱਕ ਪੀਸ ਸਿੱਟਤਾ, ਗਾਹਾਂ ਸਿੱਟਤਾ, ਗਾਹਾਂ ਸਿੱਟਤਾ, ਇਹ ਸਿੱਟਦਾ ਜਾਈਂ ਤੇ ਕੱਲ੍ਹ ਨੂੰ ਫੇਰ ਹਾਜ਼ਰ ਹੋਈਂ। ਉਸ ਵਿਅਕਤੀ ਨੇ ਕਿਹਾ, ਠੀਕ ਹੈ ਜੀ, ਹੁਕਮ ਦੀ ਪਾਲਣਾ ਕੀਤੀ। ਰਸਤੇ 'ਚ ਉਹਨੇ ਪੀਸ ਕੀਤੇ, ਪੀਸ ਕਰਕੇ ਇੱਕ ਪੀਸ ਇੱਥੇ ਸਿੱਟਤਾ, ਇੱਕ ਪੀਸ ਗਾਹਾਂ ਸਿੱਟਤਾ। ਠੀਕ ਹੈ, ਹੁਣ ਤਾਂ ਇਹ ਸੀ ਵੀ ਹੁਣ ਰੱਦੀ ਕਾਗਜ਼ ਹੈ ਤੇ ਜੱਜ ਸਾਹਿਬ ਦਾ ਹੁਕਮ ਹੈ, ਉਹ ਕਾਗਜ਼ ਸਿੱਟ ਤੇ ਉਸਨੇ। ਅਗਲੇ ਦਿਨ ਫੇਰ ਹਾਜ਼ਰ ਹੋ ਗਿਆ ਕੋਰਟ ਦੇ ਵਿੱਚ, ਜਨਾਬ, ਤੁਸੀਂ ਹੁਕਮ ਕੀਤਾ ਸੀ, ਮੈਂ ਲਿਖਿਆ ਹੋਇਆ ਉਹ ਸਿੱਟਤਾ, ਮੇਰੇ ਮਨ ਤੋਂ ਬੋਝ ਹਲਕਾ ਹੋ ਗਿਆ। ਉਹ ਕਹਿੰਦਾ, ਨਹੀਂ, ਹਾਲੇ ਬੋਝ ਹਲਕਾ ਨਹੀਂ ਹੋਇਆ, ਹੁਣ ਇੰਜ ਕਰ, ਉਹ ਜਿਹੜੇ ਗਲੀਆਂ 'ਚ ਕਾਗਜ਼ ਸਿੱਟੇ ਨੇ ਨਾ, ਕਾਗਜ਼ ਸਿੱਟਿਆ ਲਿਖਿਆ ਹੋਇਆ, ਟੁਕੜੇ ਨੇ ਜਿਹੜੇ, ਉਹ ਸਾਰੇ ਇਕੱਠੇ ਕਰਕੇ ਲੈ ਕੇ ਆ, ਇੱਥੇ ਮੇਰੇ ਕੋਲੇ ਪੇਸ਼ ਕਰ। ਉਹ ਕਹਿੰਦਾ, ਜਨਾਬ, ਕੱਲ੍ਹ ਦੇ ਕਾਗਜ਼ ਸਿੱਟੇ ਹੋਏ ਨੇ, ਉਹ ਤਾਂ ਪਤਾ ਨਹੀਂ ਕਿੱਥੇ ਦੇ ਕਿੱਥੇ ਚਲੇ ਗਏ। ਮੈਂ ਕਿਹੜਾ ਇੱਕ ਜਗ੍ਹਾ ਤੇ ਸਿੱਟਿਆ, ਇੱਕ ਪੀਸ ਇੱਥੇ, ਇੱਕ ਪੀਸ ਇੱਥੇ, ਇੰਜ ਸਿੱਟਿਆ। ਜੱਜ ਸਾਹਿਬ ਉਹਨੂੰ ਕਹਿੰਦੇ, ਦੇਖ, ਉਹ ਤਾਂ ਕਾਗਜ਼ ਦਾ ਟੁਕੜਾ ਹੈ ਤੇ ਕਾਗਜ਼ ਦੇ ਟੁਕੜਾ ਜਿਹੜਾ ਤੈਂ ਖਿਲਾਰਤਾ, ਤਾਂ ਕਾਗਜ਼ ਦਾ ਟੁਕੜਾ ਸੀ, ਕੋਈ ਗੱਲ ਨਹੀਂ, ਪਰ ਤੈਨੂੰ ਪਤਾ ਹੈ ਵੀ ਜਿਹੜੇ ਤੈਂ ਬੋਲ ਬੋਲੇ ਨੇ, ਉਹਦਾ ਖਿਲਾਰਾ ਕਿੱਥੇ ਕਿੱਥੇ ਪਿਆ। ਉਹ ਸਿਰਫ ਇਹ ਜ਼ਖਮੀ ਨਹੀਂ ਹੋਇਆ, ਇਹਦੇ ਭਵਿੱਖ ਤੇ ਵੀ ਪ੍ਰਸ਼ਨ ਚਿੰਨ੍ਹ ਲਾਇਆ ਤੈਂ। ਜਿਵੇਂ ਉਹ ਖਿੱਲਰੇ ਹੋਏ ਕਾਗਜ਼ ਤੂੰ ਇਕੱਠੇ ਨਹੀਂ ਕਰ ਸਕਦਾ ਨਾ, ਇਸ ਤਰੀਕੇ ਨਾਲ ਜ਼ਬਾਨ ਦੇ ਵਿੱਚੋਂ ਜੋ ਗੰਦ ਬੋਲਿਆ ਤੀਰ ਕਮਾਨ ਦੀ ਤਰ੍ਹਾਂ, ਉਹ ਵਾਪਸ ਨਹੀਂ ਆ ਸਕਦਾ। ਤੇ ਜੱਜ ਸਾਹਿਬ ਨੇ ਉਹਨਾਂ ਨੂੰ, ਉਸ ਬੰਦੇ ਨੂੰ, ਉਸ ਵਿਅਕਤੀ ਨੂੰ ਸਿਰਫ ਵਾਰਨਿੰਗ ਹੀ ਨਹੀਂ ਦਿੱਤੀ, 3 ਮਹੀਨੇ ਦੀ ਕਰੜੀ ਸਜ਼ਾ ਵੀ ਦਿੱਤੀ ਵੀ ਤਾਂ ਕਿ ਅੱਗੇ ਤੋਂ ਤੈਨੂੰ ਬੋਲਣ ਦਾ ਚੱਜ ਆ ਜਾਏ। ਸਾਡੀ ਦਰਅਸਲ ਜ਼ਿੰਦਗੀ 'ਚ ਜੇ ਪਹਿਚਾਣ ਹੈ ਨਾ ਬੰਦੇ ਦੀ ਜਿਹੜੀ ਹੁੰਦੀ ਹੈ, ਉਹ ਉਹਦੇ ਬੋਲਣ ਚੱਲਣ ਦੇ ਸਲੀਕੇ ਤੋਂ ਹੁੰਦੀ ਹੈ। ਜੀ ਤੇ ਓਏ, ਜੀ 'ਚ ਇੱਕ ਸ਼ਬਦ ਲੱਗ ਜਾਂਦਾ, ਬਿਹਾਰੀ ਨਾਲ ਲੱਗ ਜਾਂਦੀ ਹੈ, ਓਏ 'ਚ ਦੋ ਸ਼ਬਦ ਲੱਗ ਜਾਂਦੇ ਨੇ। ਪਰ ਜਦੋਂ ਅਸੀਂ ਕਿਸੇ ਨੂੰ ਜੀ ਕਹਿੰਦੇ ਹਾਂ ਨਾ, ਸਤਿਕਾਰ ਦਾ ਪ੍ਰਗਟਾਵਾ ਹੁੰਦਾ ਹੈ ਉਸ ਦੇ ਵਿੱਚ। ਜਦੋਂ ਓਏ ਕਹਿ ਕੇ ਬੁਲਾਉਂਦੇ ਹਾਂ, ਸਿਰਫ ਉਹਦੀ ਤੌਹੀਨ ਨਹੀਂ ਕਰਦੇ, ਆਪਣੀ ਹਉਮੈ ਦਾ ਪ੍ਰਗਟਾਵਾ ਵੀ ਕਰਦੇ ਹਾਂ। ਆਮ ਕਿਹਾ ਵੀ ਜਾਂਦਾ ਹੈ ਕਿ ਤੀਰ ਕਮਾਨ ਚੋਂ ਨਿਕਲਿਆ ਹੋਇਆ ਤੀਰ ਤੇ ਤੁਹਾਡੇ ਬੋਲੇ ਹੋਏ ਸ਼ਬਦ ਦੁਬਾਰਾ ਵਾਪਸ ਨਹੀਂ ਆਉਂਦੇ। ਜਦੋਂ ਸ਼ਬਦ ਤੁਸੀਂ ਕੋਈ ਬੋਲਣੇ ਹੈ, ਕਿਸੇ ਨੂੰ ਕੋਈ ਗੱਲ ਕਹਿਣੀ ਹੈ, ਕਿਹਾ ਵੀ ਜਾਂਦਾ ਹੈ ਕਿ ਪਹਿਲਾਂ ਤੋਲੋ, ਫਿਰ ਬੋਲੋ। ਮੇਰੀ ਬੋਲ ਨੇ ਕਿ ਉਹ ਤਾਂ ਮੋਹ ਦਾ ਚਰਵਾਹਾ ਹੈ, ਉਹ ਤਾਂ ਮੋਹ ਦਾ ਚਰਵਾਹਾ ਹੈ, ਬੋਲਾਂ ਦੀ ਬਰਛੀ ਨਾ ਮਾਰ। ਜ਼ਖਮ ਭਰ ਜਾਂਦੇ ਨੇ, ਪਰ ਜਿਹੜੀ ਬੋਲਾਂ ਦੀ ਬਰਛੀ ਹੈ ਨਾ, ਉਹ ਰੜਕਦੀ ਰਹਿੰਦੀ ਹੈ। ਤੇ ਇਹ ਬੋਲਾਂ ਦੇ ਕਾਰਨ ਜੇ ਮਹਾਭਾਰਤ ਦੀ ਲੜਾਈ ਵੀ ਅਸੀਂ ਦੇਖਦੇ ਹਾਂ, ਤਾਂ ਮਹਾਭਾਰਤ ਦੀ ਲੜਾਈ ਦੇ ਪਿੱਛੇ ਵੀ ਕੁਝ ਬੋਲੇ ਹੋਏ ਸ਼ਬਦ ਸੀ। ਹੋਰ ਘਰਾਂ 'ਚ ਸ਼ਰੀਕੇਬਾਜ਼ੀਆਂ 'ਚ ਜਿਹੜੀਆਂ ਲੜਾਈ ਝਗੜੇ, ਅਗਾਂਹ ਦੁਸ਼ਮਣੀਆਂ, ਕਤਲ ਵੀ ਜਿਹੜੇ ਹੁੰਦੇ ਨੇ, ਉਹ ਬੋਲਾਂ ਦੀਆਂ ਬਰਛੀਆਂ ਤੋਂ ਸ਼ੁਰੂ ਹੁੰਦੇ ਨੇ। ਕਈ ਵਾਰੀ ਸ਼ਬਦ ਇਹੋ ਜਿਹੇ ਬੋਲੇ ਜਾਂਦੇ ਨੇ ਕਿ ਸਾਡਾ ਸਵਾਈਮਾਨ, ਸਾਡੀ ਅਣਖ ਜ਼ਖਮੀ ਹੋ ਜਾਂਦੀ ਹੈ ਤੇ ਕਈ ਵਾਰੀ ਤੱਤਾ ਖੂਨ ਫਿਰ ਬਦਲਾ ਲੈਣ ਤੇ ਵੀ ਉਤਾਰੂ ਹੋ ਜਾਂਦਾ ਹੈ। ਕਈ ਵਾਰੀ ਇਹ ਬੋਲੇ ਹੋਏ ਬੋਲ ਦਾ ਮੁੱਲ ਕਈ ਪੀੜ੍ਹੀਆਂ ਨੂੰ ਤਾਰਨਾ ਪੈਂਦਾ। ਇਸ ਕਰਕੇ ਸਾਡਾ ਇਹ ਫਰਜ਼ ਹੈ, ਅਖਲਾਕੀ ਫਰਜ਼ ਹੈ ਕਿ ਜਦੋਂ ਅਸੀਂ ਕਿਸੇ ਮਹਿਫਲ 'ਚ, ਕਿਸੇ ਇਕੱਠ 'ਚ, ਜਦੋਂ ਤੱਕ ਤੁਹਾਨੂੰ ਬੋਲਣ ਦਾ ਸਮਾਂ ਹੈ ਅਸਲੀ, ਹਥੌੜੇ ਤੇ ਸੱਟ ਮਾਰਨ ਦੀ ਤਰ੍ਹਾਂ, ਉਦੋਂ ਚੁੱਪ ਰਹਿਣਾ ਗੁਨਾਹ ਹੈ। ਪਰ ਜਦੋਂ ਤੁਹਾਡੇ ਬੋਲਣ ਦੀ ਲੋੜ ਹੀ ਨਹੀਂ ਹੈ, ਉਦੋਂ ਤੁਸੀਂ ਰੌਲਾ ਪਾਉਂਦੇ ਤਾਂ ਤੁਸੀਂ ਗੁਨਾਹ ਕਰ ਰਹੇ ਹੋ ਅਸਲੀ ਸ਼ਬਦਾਂ 'ਚ। ਮੈਂ ਛੋਟੀ ਜਿਹੀ ਇੱਥੇ ਇੱਕ ਹੋਰ ਉਦਾਹਰਨ ਦਿੰਦਾ। ਕਿਸੇ ਸੱਜਣ ਦੀ ਕਾਰ ਖਰਾਬ ਹੋ ਗਈ। ਕਾਰ ਜਿਹੜੀ ਖਰਾਬ ਹੋਈ, ਉਹ ਉੱਥੋਂ ਸ਼ਹਿਰ ਕਾਫੀ ਦੂਰ ਸੀ, ਮਕੈਨਿਕ ਦਾ ਪ੍ਰਬੰਧ ਕਰਨਾ ਸੀ। ਉਸਨੇ ਕਾਰ ਤਾਂ ਉੱਥੇ ਹੀ ਖੜ੍ਹਾਈ ਤੇ ਉਸ ਤੋਂ ਬਾਅਦ ਕਿਸੇ ਸਾਧਨ ਦੇ ਨਾਲ ਉਹ ਬਾਜ਼ਾਰ ਗਿਆ। ਬਾਜ਼ਾਰ ਚੋਂ ਮਕੈਨਿਕ ਨੂੰ ਲੈ ਆਇਆ। ਮਕੈਨਿਕ ਨੇ ਕਾਰ ਦਾ ਖੋਲ੍ਹਿਆ ਕਾਰ ਨੂੰ, ਮੂਹਰਲਾ ਪੋਰਸ਼ਨ, ਹਥੌੜੀ ਨਾਲ ਇੱਕ ਸੱਟ ਮਾਰੀ ਇੱਕ ਜਗ੍ਹਾ ਦੇ ਉੱਤੇ। ਉਸ ਤੋਂ ਬਾਅਦ ਉਹ ਬੰਦੇ ਨੂੰ ਕਹਿੰਦਾ, ਕਾਰ ਸਟਾਰਟ ਕਰ। ਉਹ ਕਾਰ ਸਟਾਰਟ ਕੀਤੀ ਤੇ ਕਾਰ ਸਟਾਰਟ ਹੋ ਗਈ। ਉਹ ਕਹਿੰਦਾ, ਕਿੰਨੇ ਪੈਸੇ? ਕਹਿੰਦਾ, 1200 ਰੁਪਇਆ। ਉਹ ਹੈਰਾਨ ਹੋ ਕੇ ਕਹਿੰਦਾ, 1200 ਰੁਪਇਆ? ਯਾਰ, ਤੈਂ ਇੱਕ ਹਥੌੜੀ ਮਾਰੀ ਹੈ, ਇੱਕ ਸੱਟ ਮਾਰੀ ਹੈ ਤੇ ਮੰਗ ਰਿਹਾ 1200। ਕਹਿੰਦਾ, ਮੈਂ ਹਥੌੜੀ ਦੀ ਸੱਟ ਮਾਰਨ ਦੇ ਪੈਸੇ ਨਹੀਂ ਮੰਗ ਰਿਹਾ, ਮੈਂ ਸੱਟ ਮਾਰਨੀ ਕਿੱਥੇ ਹੈ ਉਹਦੇ ਪੈਸੇ ਮੰਗ ਰਿਹਾ। ਇਸੇ ਤਰੀਕੇ ਨਾਲ ਸਾਡਾ ਲਾਈਫ ਦਾ ਹੈ। ਜਿਹੜੀ ਗੱਲ ਅਸੀਂ ਕਹਿਣੀ ਹੈ, ਉਹ ਗੱਲ ਜਿਹੜੀ ਕਹੀ ਜਾਵੇ, ਸਮੇਂ ਅਨੁਸਾਰ ਕਹੀ ਜਾਵੇ, ਉਹਦੀ ਕੀਮਤ ਹੈ। ਜਦੋਂ ਤੁਸੀਂ ਵੈਸੇ ਬੋਲਦੇ ਹੋ ਨਾ, ਉਹਨੂੰ ਆਮ ਕਿਹਾ ਵੀ ਜਾਂਦਾ ਕਿ ਉਹ ਤਾਂ ਬੜਬੋਲਾ ਹੈ। ਬੜਬੋਲਾ ਸ਼ਬਦ ਤੁਹਾਡੀ ਜ਼ਿੰਦਗੀ ਨਾਲ ਨਹੀਂ ਜੁੜਨਾ ਚਾਹੀਦਾ। ਤੁਹਾਡੀ ਜ਼ਿੰਦਗੀ ਨਾਲ ਜੁੜਨਾ ਚਾਹੀਦਾ ਹੈ ਸਿਆਣਪ ਭਰੇ ਸ਼ਬਦ ਬੋਲਣ ਵਾਲਾ ਇੱਕ ਵਿਅਕਤੀ। ਤੇ ਮੈਂ ਆਸ ਕਰਦਾ ਕਿ ਜਦੋਂ ਵੀ ਕਦੇ ਤੁਸੀਂ ਭਰੀ ਸਭਾ 'ਚ ਬੋਲੋ, ਜਦੋਂ ਵੀ ਤੁਸੀਂ ਕਿਸੇ ਰਿਸ਼ਤੇਦਾਰੀ ਵਿੱਚ ਬੋਲੋ, ਜਦੋਂ ਵੀ ਤੁਹਾਨੂੰ ਕਿਸੇ ਸਮਾਗਮ 'ਚ ਜਾਣਾ ਪੈ ਜੇ, ਤਾਂ ਆਪਣੀ ਅਮਿੱਟ ਛਾਪ ਛੱਡੋ ਤੇ ਆਪਣੀ ਅਮਿੱਟ ਛਾਪ ਤੁਸੀਂ ਆਪਣੇ ਖੂਬਸੂਰਤ ਸ਼ਬਦਾਂ ਰਾਹੀਂ ਛੱਡੋਗੇ। ਬਹੁਤ ਬਹੁਤ ਧੰਨਵਾਦ। ਤੁਹਾਡੇ ਚੰਗੇ ਭਵਿੱਖ ਦੀ ਇੱਕ ਵਾਰ ਫਿਰ ਕਾਮਨਾ।